ਸਸਰੀ ਕਲਪਿਆ ਵੀ ਮਿਲਦਾ ਆਪਣਾ ਮਾਨਪੱਲੇ ਵਾਲਾ ਪਿਛਲੇ ਦਿਨੀ ਜਗਰਾਵਾਂ ਦੇ ਵਿੱਚ ਇੱਕ ਪੰਜਾਬੀ ਟ੍ਰੇਡਰ ਦਾ ਮਰਡਰ ਹੁੰਦਾ ਤੇ ਉਹਦੀ ਗੱਡੀ ਨੂੰ ਵੀ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਹੈ ਅੱਜ ਉਹਨਾਂ ਦੀ ਅੰਤਮ ਅਰਦਾਸ ਸੀਗੀ ਇਹਨਾਂ ਪਾਠ ਦੀ ਭੋਗ ਸੀਗੇ ਤੇ ਉੱਥੇ ਪਹੁੰਚੇ ਹੋਏ ਆ ਉਹਦੇ ਭਰਾ ਨਾਲ ਵੀ ਗੱਲਬਾਤ ਕਰਾਂਗੇ ਉੱਥੇ ਹੋਰ ਵੀ ਜਿੰਨੇ ਕੋਈ ਸੱਜਣ ਰਿਲੇ ਕੋਈ ਗੱਲਬਾਤ ਕਰਾਂਗੇ ਅਸਲ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ ਮਾਲਕਾ ਉਹਨਾਂ ਇੱਕਾ ਜਾਂ ਬੱਚਾ ਤੁਸੀਂ ਦੇਖਿਆ ਤਸਵੀਰ ਦੇ ਵਿੱਚ ਜੋੜੇ ਦੋ ਨਿੱਕੇ ਨਿੱਕੇ ਬੱਚੇ ਸੀਗੇ ਬਹੁਤ ਆ ਬੱਚਾ ਉਹਦਾ ਬਹੁਤ ਗਰੀਬੀ ਦੇ ਵਿੱਚੋਂ ਉੱਠ ਕੇ ਇਹ ਤੱਕ ਪਹੁੰਚਿਆ ਸਿੱਧੀ ਪਰ ਬਾਈ ਜਰਿਆ ਨਹੀਂ ਗਿਆ ਅਸਲ ਕਹਾਣੀ ਪਤਾ ਲੱਗੀ ਉਹਦਾ ਭਰਾ ਦੱਸੂਗਾ ਅਸਲ ਕੀ ਵਜ੍ਹਾ ਰਹੀ ਕਾਹ ਤੋਂ ਉਹ ਬੰਦਾ ਰੰਜਿਸ ਕਰਦਾ ਸੀ ਆਓ ਆਪਾਂ ਸੁਣੀਏ ਉਹਦੇ ਭਰਾ ਤੋਂ ਬਾਈ ਜਿਹੜੀ ਨਿਗਲੀ ਕਾਰਵਾਈ ਆ ਉਹ ਹੋ ਰਹੀ ਆ ਉਹ ਸਪੋਰਟਿੰਗ ਆਪਾਂ ਨੂੰ ਬਾੜੀ ਜਾਣਕਾਰੀ ਤਾਂ ਹੈ ਨਹੀਂ ਕਿ ਕਿਉਂਕਿ ਤੁਹਾਨੂੰ ਪਤਾ ਹੀ ਆ ਜੀ ਘਰ ਦੇ ਕਾਰੋਬਾਰ ਵੀ ਦੇਖਣ ਪੈਂਦੇ ਆ ਘਰ ਦੇ ਨੂੰ ਵੀ ਸਾਹਮਣਾ ਉਹ ਵੀ ਆ ਰੀਤੀ ਰਿਵਾਜ ਆ ਜਿਹੜੇ ਟ੍ਰੈਸਟ ਵਾਲਿਆਂ ਨੂੰ ਹੈਂਡਲ ਕਰਨਾ ਸੋ ਮੈਨੂੰ ਬਾੜੀ ਜਾਣਕਾਰੀ ਤਾਂ ਦਿੱਤੀ ਨਹੀਂ ਕਿ ਉਹਨਾਂ ਨੇ ਨਾ ਮੈਂ ਬੜਾ ਜਾਣਨ ਦੀ ਕੋਸ਼ਿਸ਼ ਕੀਤੀ ਆ બસ ਇਹਨਾਂ ਨੂੰ ਪਤਾ ਲੱਗਿਆ ਵੀ ਬਾਕੀ ਸਾਰੇ ਜਿਹੜੇ ਆ ਉਹ ਖੜਨੇ ਗਏ ਨੇ ਬਸ ਉਹਨਾਂ ਚੋਂ ਇੱਕ ਸ਼ਾਇਦ ਪੀਤੂ ਨਾਮ ਆ ਜਿਹੜਾ ਇੱਕ ਨੰਬਰ ਜਿਹੜਾ ਉਹ ਰਮਨ ਸੀਗਾ ਜਿਹਨੇ ਵੀਡੀਓ ਪਾਈ ਸੀ ਵੀ ਮੈਂ ਕਬੂਲ ਵੀ ਕਰਦਾ ਵਾਂ ਉਹਦਾ ਬਸ ਇੱਕ ਛੋਟਾ ਬ੍ਰਦਰ ਆ ਪੀਤੂ ਉਹ ਹਜੇ ਫਰਾਰ ਆ ਉਹ ਹਜੇ ਸ਼ਾਇਰ ਪੜ੍ਹਿਆ ਨਹੀਂ ਗਿਆ ਬਾਕੀ ਸਾਰੇ ਤਾਂ ਜੀ ਆਲਮੋਸਟ ਪੜ੍ਹ ਲਏ ਗਏ ਪੈਤੀ ਕੋਟਾ ਡਾਫਰਾ ਆ ਆ ਕਈ ਲੋਕ ਨਾ ਅਸੀਂ ਵੀ ਵੀਡੀਓ ਪਾਈ ਸੀ ਲੋਕਾਂ ਨੇ ਤਾਂ ਇਹ ਗੱਲ ਕਹੀ ਹੈ ਸਾਨੂੰ ਵੀਡੀਓ ਬਾਅਦ ਤੋਂ ਬਾਅਦ ਅਸਲ ਚ ਪਤਾ ਲੱਗਿਆ ਬੀ ਲੋਕੀ ਉਹਨੂੰ ਪਿਆਰ ਬਹੁਤ ਜ਼ਿਆਦਾ ਕਰਦੇ ਸੀ ਜਿਨ ਲੋਕਾਂ ਨੇ ਬੜਿਆਂ ਨੇ ਕਿਹਾ ਵੀ ਬਹੁਤ ਗਲਤ ਹੋਇਆ ਪਰ ਕੁਝ ਕੁ ਲੋਕ ਇਹ ਕਹਿਣ ਲੱਗੇ ਸੀ ਵੀ ਇਹ ਜਿਹੜੀ ਕਦੇ ਉਚੋੜ ਕਰ ਜਾਂਦਾ ਸੀ ਕੁਛ ਐਤਾ ਦੀ ਗੱਲ ਮੈਨੂੰ ਪਤਾ ਬਹੁਤ ਲੋਕਾਂ ਤੋਂ ਤੁਹਾਡੇ ਅੱਗੇ ਵੀ ਹੈ ਪਰ ਕੀ ਇਹਦੇ ਵਿੱਚ ਕੋਈ ਸੱਚਾਈ ਨੇ ਹੈਗੀ ਜਾਂ ਇਹ ਬਸ ਐ ਹੀ ਹੋ ਗਿਆ ਵੀ ਉਹ ਕਹਿੰਦੇ ਦੀ ਕੋਈ ਆਪਸੀ ਰੰਝੇ ਸੀ ਆਪਸੀ ਰੰਝੇਸ਼ ਵੀ ਹੈ ਸੀ ਕਿ ਮੇਰੀ ਦੇਖੋ ਸਿਰਫ ਪਾਰਕਿੰਗ ਦਾ ਹੀ ਰੌਲਾ ਸੀਗਾ ਆਪਣਾ ਨਾ ਕੋਈ ਪਹਿਲੀ ਜੁੜੀ ਦਾ ਰੌਲਾ ਸੀ ਨਾ ਕੋਈ ਫੈਮਲੀ ਦਾ ਕੋਈ ਸੀਗਾ ਮੈਟਰ ਬਸ ਇੱਕ ਪਾਰਕਿੰਗ ਦਾ ਹੀ ਰੌਲਾ ਸੀ ਉਹਦੇ ਕਰਕੇ ਬਸ ਉਹਦੇ ਮਨ 'ਚ ਮੈਲ ਸੀ ਜਾਂ ਜੋ ਵੀ ਸੀਗਾ ਉਹਨੇ ਕਤਲ ਨੂੰ ਅਨਜਾਨ ਦਿੱਤਾ ਬਾਕੀ ਆਪਣੀ ਉਹਨਾਂ ਨਾਲ ਕੋਈ ਖਾਸ ਰੰਜਿਸ਼ ਤਾਂ ਹੈ ਨਹੀਂ ਸੀਗੀ ਬਾਕੀ ਜਿਹੜੇ ਲੋਕ ਇਹਨਾਂ ਨੇ ਵੀ ਵੀ ਉਹ ਚੌੜ ਕਰਦਾ ਸੀ ਜਾਂ ਠੋਕਰਾ ਸੀਗਾ ਦੇਖੋ ਵੀਰੇ ਬੰਦੇ ਦਾ ਐ ਨਹੀਂ ਪਤਾ ਲੱਗਦਾ ਸੋਸ਼ਲ ਮੀਡੀਆ 'ਤੇ ਵੀ ਅੰਦਰੋਂ ਕਿਦਾਂ ਦਾ ਉਹਦੇ ਯਾਰ ਦੋਸਤ ਨੇ ਉਹਦੀ ਫੈਮਲੀ ਆ ਉਹਨੂੰ ਪਤਾ ਵੀ ਉਹ ਅੰਦਰੋਂ ਕਿਦਾਂ ਦਾ ਹੈ ਹੌਨਕ ਤੁਸੀਂ ਬਹੁਤ ਗਰੀਬ ਕਰੋਠਿਆਂ ਤੁਹਾਨੂੰ ਵੀ ਪਤਾ ਹੀ ਆ ਵੀਰੇ ਸਾਰੀ ਸਾਰਾ ਕੁਝ ਇੰਸਟਾਗ੍ਰਾਮ ਤੇ ਸਾਰਾ ਕੁਝ ਹੀ ਆਪਣਾ ਮਤਲਬ ਬਿਆਨ ਨਹੀਂ ਕੀਤਾ ਹੋਇਆ ਵਾ ਇੱਕ ਵੀਡੀਓ ਵੀਰੇ ਨੇ ਸਪੈਸ਼ਲ ਪਾਈ ਹੋਈ ਆ YouTube ਤੇ ਚੈਨਲ ਉੱਤੇ ਵੀ ਮੇਰੀ ਸਟੋਰੀ ਜੀ ਸੀਗੀ ਵੀ ਕਿੰਦਾ ਕਿਹੜੇ ਕਰੋਠਿਆਂ ਸੀਗਾ ਸੋ ਥੋੜਾ ਜਿਆ ਮੁੰਡੇ ਨੂੰ ਮਾਨਤਾ ਹੁੰਦਾ ਹੀ ਆ ਆਪਦੇ ਤੇ ਵੀ ਯਾਰ ਮੈਂ ਮਿਹਨਤ ਮਿਹਨਤ ਦਾ ਮਾਨ ਨਹੀਂ ਕੀਤਾ ਤਾਂ ਕੀ ਕੀਤਾ ਹਾਂਜੀ ਹਾਂਜੀ ਬਾਕੀ ਦੇਖੋ ਜੀ ਦੇਖਣ ਵਾਲੇ ਨੇ ਤਾਂ ਹੀ ਕਹਿ ਰਹੇ ਨੇ ਵੀ ਫੁਗਰਾ ਸੀ ਉਹਨੂੰ ਪਤਾ ਵੀ ਜਿਹੜਾ ਉਹਨੂੰ ਦਿਲੋਂ ਜਾਣਦਾ ਸੀ ਅੰਦਰੋਂ ਜਾਣਦਾ ਕੋਈ ਪੁਲਿਸ ਨੇ ਤੁਹਾਨੂੰ ਦੱਸਿਆ ਵੀ ਉਹ ਬੰਦੇ ਦੇ ਦਿਮਾਗ 'ਚ ਕੀ ਆਇਆ ਵੀ ਉਹ ਮੈਂਟਲ ਸੀ ਕੀ ਸੀ ਕੁਝ ਗੱਲਬਾਤ ਹੋਈ ਹੈ ਇਸ ਤਰੀਕੇ ਨਾਲ ਨਹੀਂ ਦੇਖੋ ਮੈਂਟਲ ਤਾਂ ਨਹੀਂ ਉਹ ਕਹਿ ਸਕਦੇ ਕਿਉਂਕਿ ਬਹੁਤ ਸ਼ਰਤਾਂ ਦਾ ਮਾਮਲਾ ਉਹਨੇ ਚਲਾਕੀ ਨਾਲ ਬਹੁਤ ਚਲਾਕੀ ਨਾਲ ਇੱਕ ਚੀਜ਼ ਇਹਦੀ ਰੱਖੀ ਸੀ ਆ ਬਹੁਤ ਆਇਆ ਨਹੀਂ ਸੀਗਾ ਉਹ ਵੀ ਸਟਾਕ ਮਾਰਕੀਟ ਦਾ ਕੰਮ ਕਰਦਾ ਸੀਗਾ ਸੁਣਿਆ ਹੀ ਆ ਮੈਂ ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ ਪਰਸਨਲੀ ਮੈਂ ਕਦੇ ਮਿਲਿਆ ਵੀ ਨਹੀਂ ਸੀ ਉਹਨੂੰ ਤੇ ਮੈਂ ਸੁਣਿਆ ਹੀ ਆ ਵੀ ਉਹ ਵੀ ਸਟਾਕ ਮਾਰਕੀਟ ਦਾ ਅੰਦਰ ਉਹਨੂੰ ਜੈਲ ਸੀ ਸੀਗੀ ਵੀ ਸ਼ਾਇਦ ਉਹਨੂੰ ਲਾਸ ਲੂਸ ਹੋ ਗਿਆ ਸੀਗਾ ਬਸ ਉਹਨੂੰ ਜੈਲ ਸੀ ਸੀ ਕਿ ਵੀ ਇਹ ਤਰੱਕੀ ਕਰੀ ਜਾਂਦਾ ਤੇ ਮੈਂ ਬੋਸਾ ਥਾ ਕੇ ਬੈਠਾ ਵਾਂ ਬਸ ਸ਼ਾਇਦ ਉਹਨੂੰ ਉਸ ਵਗਾਂ ਦਾ ਸੀਗਾ ਜੈਲ ਸੀ ਬਾਕੀ ਕੁਝ 파ਰਕਿੰਗ ਦਾ ਸੀਗਾ ਬਸ ਇਦੋਂ ਵੱਧ ਤਾਂ ਆਪਣਾ ਕੋਈ ਉਹਦੇ ਨਾਲ ਪਰਸਨਲ ਰੋਲਾ ਨਹੀਂ ਸੀ ਇੱਕੋ ਬੰਦ ਉਹ ਵੀ ਬਾਰ ਬਤਲੋ ਇਹ ਜਦੋਂ ਨਾ ਨਮਾ ਚੰਦਨ ਨੇ ਬੋਲੀ ਵਾ ਚੰਦਨ ਨੇ ਬੋਲੀ ਤੇ ਉਹਨੀਆਂ ਸੀ ਉਹ ਲੋਕ ਕਿਉਂ ਪ੍ਰੋਪਰਲੀ ਇਹ ਪਹਿਲਾਂ ਪਲੈਨਿੰਗ ਕੀਤੀ ਸੀ ਕਿ ਸੀ ਕਿ ਅਗਰ ਅੰਦਰ ਕਰਕੇ ਪਕੀਆ ਬ੍ਰਿਜ ਇਦਾਂ ਨਹੀਂ ਹੈਗਾ ਵੀ ਉਹਨੂੰ ਬੰਦੂਕ ਦਿਖਾਉਂਦਾ ਸੀ ਉਹ ਕਹਿੰਦਾ ਵੀ ਇਹ ਵੀਡੀਓ ਚ ਮੈਨੂੰ ਬੰਦੂਕ ਦਿਖਾਉਂਦਾ ਸੀਗਾ ਐਡਾ ਬੜਾ ਕੋਈ ਵੀ ਨਹੀਂ ਹੁੰਦਾ ਜਿਹਦੇ ਕੋਲੇ ਲਾਇਸੈਂਸੀ ਆਮ ਲਾਇਸੈਂਸ ਹੈਗਾ ਵਾ ਇਹਦੇ ਕੋਲੇ ਲਾਇਸੈਂਸੀ ਹਥਿਆਰ ਹੈਗਾ ਵਾ ਉਹ ਆਏ ਨੰਗਾ ਹਥਿਆਰ ਕਿਸੇ ਨੂੰ ਨਹੀਂ ਸ਼ੋਅ ਕਰ ਸਕਦਾ ਇਹ ਠੀਕ ਇਲੈਕਚੁਅਲੀ ਆ ਜਾ ਸਕਦਾ ਵਾ ਤੇ ਤੁਹਾਨੂੰ ਵੀ ਪਤਾ ਹੋਣਾ ਸਾਰਿਆਂ ਨੂੰ ਪਤਾ ਹੁੰਦਾ ਵਾ ਤੇ ਉਹਦੇ ਵੀ ਛੋਟੇ ਛੋਟੇ ਨਿਆਣੇ ਸੀਗੇ ਐਡਾ ਪਾਗਲ ਤਾਂ ਉਹ ਵੀ ਨਹੀਂ ਸੀਗਾ ਵੀ ਨੰਗਾ ਹਥਿਆਰ ਕਿਸੇ ਨੂੰ ਖਾਊਗਾ ਜਿਸ ਨੂੰ ਵੀਡੀਓ ਚ ਕਹਿੰਦਾ ਵੀ ਮੈਨੂੰ ਹਥਿਆਰ ਦਿਖਾਉਂਦਾ ਹੁੰਦਾ ਸੀਗਾ ਚੌੜਾ ਕਰਦਾ ਸੀਗਾ ਬਾਕੀ ਦੇਖੋ ਜੀ ਉਹਦਾ ਅੰਦਰੋਂ ਉਹਦਾ ਮਨਚ ਮੈਲ ਸੀਗੀ ਉਹ ਤੁਸੀਂ ਉਹਦੇ ਚਿਹਰੇ ਤੇ ਵੀ ਦੇਖ ਸਕਦੇ ਹੋ ਉਹਦੀ ਜਿਹੜੀ ਕਰਤੂਰਤੋਂ ਨਹੀਂ ਕੀਤੀ ਆ ਉਹ ਵੀ ਦੇਖ ਸਕਦੇ ਤੁਸੀਂ ਉਹਦੇ ਚ ਵੀ ਬਾਕੀ ਮੈਂ ਤਾਂ ਇਹੀ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਦਿਵਾ ਦਿੱਤਾ ਜਾਵੇ ਭਾਈ ਜੀ ਮਾਦਾ ਦਸਤੀ ਕਾਲ ਦਸਤੀ ਕਾਲ ਤੁਸੀਂ ਇਹਨਾਂ ਦੇ ਗਵਾਹ ਚ ਹਾਂਜੀ ਇਸ ਇਹਨਾਂ ਦੇ ਗਵਾਹ ਨਹੀਂ ਆ ਸਾਡੇ ਨਹੀਂ ਕੀਤੀ ਐ ਕਿਵੇਂ ਸੀ ਮੁੰਡੇ ਦਾ ਸੁਭਾਅ ਜੀ ਮੁੰਡਾ ਬਿਲਕੁਲ ਬਹੁਤ ਵਧੀਆ ਸੀ ਬਦਿਅਾ ਜੀ ਅਸੀਂ ਜਿਹੜੇ ਅਸੀਂ ਕੋਈ ਅਸੀਂ ਗੱਲਬਾਤ ਨਹੀਂ ਸੀ ਕਿਸੇ ਨੂੰ ਚਾਣੀ-ਵਾਨੀ ਸੀ ਬੋਲਿਆ ਕਦੇ ਵੀ ਹੂੰ ਦੋ ਘੜੀਆਂ ਕਦੇ ਆਈ ਨਹੀਂ ਸੀ ਦੇਖਿਆ ਵੀ ਅਸੀਂ ਕੁੱਤੇ ਨੂੰ ਗਾਲ ਕੱਢੇ ਬੰਦੇ ਨੂੰ ਤਾਂ ਬੱਚੇ ਨੇ ਬੋਲਣਾ ਕੀ ਸੀ ਹੈਨਾ ਇੰਨਾ ਵਧੀਆ ਅਸੀਂ ਅੱਜ ਉਹਦੀ ਨੇਕੀ ਨੂੰ ਰੋਣੇ ਹੂੰ ਬੱਚਿਆ ਚਲੋ ਜਿਹੜੀ ਘਟਨਾ ਹੋਈ ਹੈਨਾ ਇਹ ਗਲਤ ਗੱਲ ਹੋਈ ਹੈ ਜੇਕਰ ਉਹਨਾਂ ਨੇ ਬੱਚਿਆਂ ਨੂੰ ਬਾਹਰ ਕਰਨਾ ਸੀ ਜਿਵੇਂ ਉਹ ਆਪਣੇ 10 ਬੰਦੇ ਲੈ ਕੇ ਆਏ ਸੀ ਤਾਂ ਇਹ ਦੱਸ ਕਿਉਂ ਦੇ ਹਨ ਮੋਮੀਆ ਮੈਨੂੰ ਦੱਸ ਕਿਉਂਦੇ ਫਿਰ ਬੱਚਾ ਆਪਦਾ ਵੀ ਕੋਈ ਕਾਰਵਾਈ ਕਰਦਾ ਹਨ ਉਹ ਵੀ ਦੇਖਦਾ ਵੀ ਕੀ ਗੱਲ ਹੋਈ ਆ ਉਹਨੂੰ ਦੱਸ ਕਿਉਂਦੇ ਇਹ ਨਾਲ ਰਹਿ ਕੇ ਖਾ ਕੇ ਕਿਦਾਰੀ ਨਹੀਂ ਸੀ ਕਰਦਾ ਮੁੰਡੇ ਨੇ ਤਰੱਕੀ ਕਿੰਨੇ ਟਾਈਮ ਚ ਕਰ ਲਈ ਮੁੰਡੇ ਨੇ ਤਰੱਕੀ ਦੀ ਗਰੀਬਨ 3 4 ਸਾਲ ਚ ਕੀਤੀ 4 ਸਾਲ 5 ਚ ਤਰੱਕੀ ਕੀਤੀ ਹੈ ਬੱਚੇ ਲੱਗਦੇ ਸੀ ਲੋਕ ਗੱਲਾਂ ਕਰਦੇ ਸੀ ਬਿਲਕੁਲ ਬੱਚੇ ਲੋਕ ਇਹ ਕਹਿ ਰਹੇ ਸੀ ਵੀ ਐਨੀ ਗਲੀ ਕੋਣ ਚੁਈ ਸੀ ਬਹੁਤ ਵੱਡੀ ਐਨਾ ਵਧੀਆ ਰਹਿੰਦਾ ਸੀ ਬੱਚਾ ਵੀ ਆ ਦੇ ਪੈਰਾਂ ਸਰ ਰੜ ਕੇ ਦੇਖੋ ਜੀ ਪਹਿਲਾਂ ਜਿਹੜਾ ਬੱਚੇ ਦਾ ਮਾਪਿਓ ਸੀ ਨਾ ਦੋ ਸਾਲ ਦਾ ਬੇਟਾ ਸੀ ਜਿਹਨੂੰ ਇਹਦੇ ਪਿਓ ਦੀ ਡੈਥ ਹੋ ਗਈ ਸੀ ਬੇਟਾ ਜਨਮ ਬਾਅਦ ਦਾ ਬੇ ਭੈਣ ਦੋ ਸਾਲ ਦੀ ਸੀ ਅੱਛਾ ਹੈਨਾ ਮਾਂ ਨੇ ਬੜੇ ਔਖੇ ਪਾਲੇ ਨੇ ਬੱਚੇ ਇਹਨਾਂ ਦੇ ਬੱਚੇ ਜਿਹੜੇ ਇਹਦੀ ਦੀ ਵਾਈਫ ਹੈ ਮੁੰਡੇ ਦੀ ਜੀਸੀ ਸਿੰਘ ਦੀ ਉਹ ਵੀ ਆਪਣੀ ਮਾਂ ਦੇ ਘਰ ਦੋ ਸਾਲ ਦੀ ਸੀ ਪਿਓ ਦੀ ਡੈਥ ਹੋ ਗਈ ਸੀ ਉਹਦੀ ਮਾਂ ਨੇ ਵੀ ਬਹੁਤ ਔਖੀ ਹੋ ਕੇ ਪਾਲਿਆ ਸੀ ਦੋ ਘਰਾਂ ਦੇ ਵਿੱਚ ਦੋ ਘਰਾਂ ਦੇ ਵਿੱਚ ਅੱਜ ਦੀ ਵਾਝਾਂ ਗੁਣ ਕਰ ਉਹ ਕਿਹੜੇ ਵਿਆਹ ਕਿਹੜੇ ਮੁੰਡੇ ਸੀ ਸਪੰਡ ਸੱਜਿਆ ਦੋ ਮੁੰਡੇ ਸੀ ਉਹਨਾਂ ਨੇ ਕਿਹਾ ਹਾਂ ਜੀ ਬੇਟੇ ਉਹਦੇ ਆਪਣੇ ਜੀਸੀ ਸਿੰਘ ਦੇ ਦੋ ਸਾਲ ਦੇ ਬੱਚੇ ਆ 2 ਸਾਲ ਦੇ ਬੱਚਿਆਂ ਦੇਖੋ ਹੁਣ ਆਪਾਂ ਹਰ ਘਰ ਦੇ ਵਿੱਚ ਕਿੰਨੇ ਮਾਵਾ ਫਿਰ ਲੋੜਦੇ ਆ ਬੱਚੇ ਮਸੂਮ ਆ ਕਿਹੜੇ ਹਸਾਨ ਫੱਲਣਗੇ ਜਦੋਂ ਹੁਣ ਉਹ ਦਸ ਆ ਗਏ ਦੇ ਦਫਾ ਨੇ ਬਾਰ ਕਰਨਾ ਸੀ ਕੋਈ ਲਾਕ ਡਾਟ ਸੋਨੂ ਕੀ ਲੱਗਦਾ ਉਹਦੀ ਤਰੱਕੀ ਵੈਰੀ ਬਣ ਗਈ ਉਹਦੀ ਹਾਂ ਜੀ ਬਸ ਉਹਨੂੰ ਵੇਖ ਕੇ ਬੱਚੇ ਨੂੰ ਜਰਿਆ ਨਹੀਂ ਜਾਣ ਜਦੋਂ ਉਹ ਮੋਟਰਸਾਈਕਲ ਤੇ ਆਊਗਾ ਉਦੋਂ ਕੋਈ ਨਹੀਂ ਕੁਝ ਕਹਿੰਦਾ ਹੁਣ ਉਹਨੂੰ ਨਾ ਨਹੀਂ ਬਸ ਐਸੀ ਮੋਟਰਸਾਈਕਲ ਤੇ ਬੇਟਾ ਜਾਂਦਾ ਹੀ ਨਹੀਂ ਦੇਖਿਆ ਸ਼ੁਰੂ ਤੋਂ ਐਵੇਂ ਕਹਿਦੀ ਆ ਸ਼ੁਰੂ ਤੋਂ ਗੱਡੀ ਥੀ ਰਹੀ ਸ਼ੁਰੂ ਤੋਂ ਉਹਦੇ ਮਾਪੇ ਦੀ ਗੱਡੀ 'ਚ ਲਈ ਹੋਈ ਸੀ ਛੋਟੀਆਂ ਪਹਿਲਾਂ ਉਹਦੇ ਬਾਪ ਦੀਆਂ ਟੱਕੜੀਆਂ ਨੇ ਪਾਈਆਂ ਹੋਈਆਂ ਗੱਡੀਆਂ ਜੁਨੀਅਰ ਦੇ ਵਿੱਚ ਪ੍ਰਦਰਸ਼ ਸੀਗੇ ਗੱਡੀਆਂ ਚੱਲਦੀਆਂ ਨਹੀਂ ਕੋਈ ਆਈ ਨਹੀਂ ਸੀਗਾ ਮਾੜਾ ਮੋਟਾ ਚਲੋ ਬਾਅਦ ਵਿੱਚ ਨੂੰ ਬਿਮਾਰ ਨੇ ਪਾਰ ਲੈ ਉਹ ਕਿਸੇ ਕੀ ਹੋ ਕੇ ਪਾਲੇ ਨੇ ਬੱਚਿਆਂ ਨਾਲ ਜਿੰਦਗੀ ਲੈ ਕੇ ਵਧੀਆ ਬਣਾ ਕੇ ਦਿੱਤੀ ਵਧੀਆ ਬਣਾ ਕੇ ਹੁਣ ਆਪਾਂ ਨੂੰ ਹੀ ਪਤਾ ਪਹਿਲੀ ਪੌਣੀ ਚੜ੍ਹ ਤੋਂ ਚੜ੍ਹ ਤੱਕ ਬੱਚੇ ਨੇ 10 ਪੌੜੀਆਂ 12 ਪੌੜੀ ਚ ਕਲੀਅਰ ਹੋਇਆ ਹੂੰ ਕਲੀਅਰ ਹੋ ਕੇ ਉਹਨੇ ਆਰੇ ਪੈਰ ਲਾਏ ਪੈਰ ਲਾ ਕੇ ਆਦੀ ਮਾਪੇ ਸਹਾਰਾ ਬਣੀਆ ਸਭ ਕੁਝ ਕੀਤਾ ਹੁਣ ਇਸ ਟਾਈਮ ਸਾਨੂੰ ਬਹੁਤ ਦੁੱਖ ਲੱਗਿਆ ਬਹੁਤ ਦੁੱਖ ਆ ਨਾ ਬਹੁਤ ਚੜ੍ਹ ਉੱਪਰ ਗਿਆ ਹੁਣ ਜਿਹੜੇ ਬੰਦੇ ਕਹਿੰਦੇ ਨੇ ਫੇ ਵੀ ਲਓ ਜੀ ਇਹ ਵਰਤ ਨਹੀਂ ਸਕਿਆ ਅਸੀਂ ਇਧਰੇ ਵਰਤੇ ਆ ਐ ਕਿਤੇ ਬਿਲਕੁਲ ਗਲਤ ਗੱਲ ਆ ਬੱਚੇ ਨੇ ਉਹਨੇ ਆਰਦੇ ਸ਼ੌਂਕ ਨੂੰ ਰੱਖੇ ਸੀ ਕੋਈ ਲੋਕਾਂ ਨੂੰ ਮਾਰ ਦੀ ਖਾਤਰ ਥੋੜਾ ਖਰੀਦ ਮੱਛੇ ਲੋਕਾਂ ਨੂੰ ਮਾਰਨ ਦੀ ਖਾਤਰ ਨਹੀਂ ਸੀ ਉਹਨਾਂ ਨੇ ਰੱਖਿਆ ਵੈਸਟਰ ਜੇ ਉਹਨਾਂ ਨੇ ਪਾਰ ਕਰਨਾ ਸੀ ਉਹ ਰਸ਼ੋਕ ਉਹਨੂੰ ਰੱਖਿਆ ਸੀ ਜੇ ਉਹ ਇਹ ਜਾ ਹੁੰਦਾ ਤਾਂ ਫਿਰ ਉਹ ਵੀ ਹਥਿਆਰ ਚਲਾ ਲੈਂਦਾ ਉਹ ਬੇਬੇ ਸੱਚਾਈ ਬੱਚੇ ਨੇ ਬੇਫਿਕਰ ਚ ਦੱਸ ਕੇ ਆਏ ਨੇ ਇਹ ਬਹੁਤ ਦੁਨੀਆ ਤੇ ਕਹਿਰ ਮਿਤ ਗਿਆ ਪਰ ਜੇਕਰ ਆਪਾਂ ਆਦੇ ਬੱਚੇ ਬਚਾਉਣੇ ਚਾਹੁੰਨੇ ਆ ਕੋਈ ਵੀ ਪੀੜੀ ਗਾਂ ਦੀ ਬਚਾਉਣੇ ਚਾਹੁੰਨੇ ਆ ਇਹਦੇ ਵਿੱਚ ਸੇਫਟੀ ਜ਼ਰੂਰੀ ਹੋਣੀ ਚਾਹੀਦੀ ਹੈ ਸਰਕਾਰ ਨੂੰ ਦੱਸਣਾ ਚਾਹੀਦਾ ਵੀ ਆਏ ਤਾਂ ਨੇਕ ਹੀ ਮਾਂ ਵਾਲੇ ਪੁੱਤ ਚੱਕ ਦਿਆ ਕਰਨਗੇ ਪਰ ਮੌਤ ਦੀ ਸਜ਼ਾ ਮੌਤ ਦੀ ਸਜ਼ਾ ਹੀ ਮੌਤ ਹੋਣੀ ਚਾਹੀਦੀ ਹੈ ਇਹਦੇ ਵਿੱਚ ਲਾਨ ਅਸੀਂ ਜ਼ਰੂਰ ਦੇਵਾਂਗੇ ਵੀ ਮੌਤ ਦੀ ਸਜ਼ਾ ਹੀ ਮੌਤ ਹੋਣੀ ਚਾਹੀਦੀ ਆ ਉਹ ਤਾਂ ਫੇਰ ਵੀ ਜੇਲ੍ਹ ਚ 2 ਸਰਕਾਰ 2 ਸਾਲ ਆ ਜੂ ਕੋਈ ਤੇਰੇ ਮੇਰੇ ਦਾ ਹਮਦਰਦ YouTube ਪਰ ਕਿ ਜਿਹੜੇ ਆਈਡੀਆ ਨੇ ਜਵਾਨੀ ਦੇ ਕੇ ਉਹ ਜਵਾਨ ਤੇ ਆ ਸਕਦੇ ਆ ਨਾ ਉਹਨਾਂ ਜਵਾਨ ਕੋਈ ਨਿਕਣਿਕਣਾਂ ਆਉਣੀ ਮਿਲਣਾ ਜਿਹੜਾ ਬੰਦਾ ਉਹ ਐਡਾ ਇਹ ਕਰਕੇ ਮਿਲ ਗਿਆ ਉਹ ਕਿਸੇ ਤੇ ਵੀ ਫਿਰ ਕਰ ਸਕਦੇ ਸਾਡੀ ਤਾਂ ਇਹੀ ਸਿੱਖਿਆ ਦਾ ਵੀ ਜਰੂਰ ਹੀ ਉਹਨਾਂ ਨੂੰ ਮੌਤ ਦੀ ਸਜ਼ਾ ਮੌਤ ਹੋਣੀ ਚਾਹੀਦੀ ਆ ਮਾਨ ਸਬਰ ਆਏਗਾ ਉਹਦੇ ਮਾਂ ਤਾਂ ਚਲੋ ਉਮਰ ਭੁੱਤੇ ਦੀ ਮੰਨ ਲਓ ਪਰ ਤਬਰ ਨੂੰ ਕਿਦੋਂ ਮਿਲੇਗਾ ਔਰ ਅੱਗੇ ਤੁਸੀ ਵੀ ਬੱਚਿਆਂ ਵਾਲਿਆਂ ਪਰਿਵਾਰਾਂ ਵਾਲੇ ਬੱਚੇ ਇੱਕ ਘੰਟਾ ਮਾਂ ਨੂੰ ਮਿਲੇ ਨਾ ਤੁਹਾਡਾ ਕੀ ਮਨ ਕਹਿੰਦਾ ਬਿਲਕੁਲ ਉਹਦੇ ਬੱਚਿਆਂ ਨੇ ਆਦੀ ਮਾਂ ਬਾਪ ਦੀ ਫੋਟੋ ਦੇਖ ਕੇ ਕਿੰਨਾ ਬਰਲਾਖ ਦਿੱਤਾ ਪਾਪਾ ਕਦ ਮਿਲੇਗਾ ਦਿਮਾਗ ਦੁਨੀਆ ਤੋਂ ਚਲੀ ਗਿਆ ਨਾ ਇਹ ਜ਼ਰੂਰੀ ਹੈ ਸਰਕਾਰ ਨੂੰ ਕੋਈ ਵੀ ਭੇਣ ਪਾਈ ਆ ਜਿੰਨੇ ਤੇ ਕੱਲ ਨੂੰ ਕਿਸੇ ਹੋਰ ਤੇ ਵੀ ਹੋ ਸਕਦੀ ਇਹਦਾ ਇਨਸਾਫ ਮਿਲਣਾ ਚਾਹੀਦਾ ਗੋਲੀ ਦਾ ਨਾਂ ਗੋਲੀ ਨਾਲ ਹੀ ਮਿੜਕੋ ਹੰਸੀ ਦੋ ਗੋਲੀ ਦੋ ਕੁਛ ਵੀ ਕਰੋ ਤੁਹਾਨੂੰ ਮਿਲਾ ਕੇ ਉਹਦੀ ਤਰੱਕੀ ਕਿੰਨਾ ਪਸੰਦ ਹੈ ਤਰੱਕੀ ਉਹਦੀ ਬੈਰ ਨਾ ਬਣ ਗਈ ਬੈਰ ਨਾ ਉਹ ਕੁਝ ਐਲਸੀ ਬੰਦਾ ਉਹ ਰੱਖ ਰਿਆ ਸੀਗਾ ਹਾਂ ਬਸ ਬਸ ਹਾਂ ਜਰਸੀ ਬੰਦੇ ਨੇ ਪੀਓ ਨੂੰ ਨਹੀਂ ਪਛਾਣ ਕੀਤਾ ਹਨ ਜੇਕਰ ਅਸੀਂ ਕਦੇ ਬੱਚਾ ਉਹ ਆਇਨਸੀ ਦੇਖਿਆ ਵੀ ਅੱਜ ਰੋਲਦੇ ਫਿਰਦੇ ਆ ਜਾਂ ਕੁਝ ਵੀ ਆ ਮਾਂ ਨੇ ਤੰਗੀ ਕੱਟੀ ਬੱਚਿਆਂ ਨੂੰ ਤਲੀਆਂ ਚੋਕ ਚ ਦਾਇਆ ਪਰ ਉਹਦੀ ਕਮਾਈ ਖਰਾਬ ਸੀਗਾ ਤੇ ਠੀਕ ਹੈ ਇਹਨਾਂ ਨੇ ਬੋਲਦੇ ਸੀ ਹਾਂ ਜੀ ਬਿਲਕੁਲ ਜੀ ਭਾਜੀ ਦੇਖੋ ਅੱਜ ਦੀ ਡੇਟ ਹੈ ਕੋਈ ਵੀ ਆਪਣਾ ਗੁੰਨ ਨਹੀਂ ਸ਼ੇਅਰ ਕਰਦਾ ਕਿਸੇ ਬਸ ਉਹਨਾਂ ਨੇ ਆ ਮਿਹਨਤ ਕਰਕੇ ਸਿੱਖਿਆ ਫਿਰ ਅੱਗਾ ਨੂੰ ਅੱਗੇ ਲੋਕਾਂ ਨੂੰ ਸਿਖਾਉਣ ਦੀ ਉਹਨਾਂ ਨੇ ਕੋਬਰਾਲਾ ਕੀਤਾ ਕਿ ਫਾਈ ਮੈਂ ਜੇ ਮੈਂ ਸਿੱਕੇ ਕਮਾ ਸਕਦਾ ਤੇ ਲੋਕੀ ਵੀ ਸਿੱਕੇ ਕਮਾ ਸਕਦੇ ਨੇ ਪੈਸਾ ਅੱਜ ਦੀ ਡੇਟ ਵਿੱਚ ਹਰ ਕਿਸੇ ਨੂੰ ਨੀੜ ਹੈਗਾ ਉਹਨਾਂ ਨੇ ਆਪ ਮਿਹਨਤ ਕੀਤੀ ਫਿਰ ਥੱਲੇੋਂ ਉੱਠ ਕੇ ਕਿੱਥੇ ਤੱਕ ਪਹੁੰਚੇ ਮਿਹਨਤ ਕਰਕੇ ਇੱਕ ਉਹ ਲੋਕਾਂ ਨੂੰ ਕਰਕੇ ਦਿਖਾਇਆ ਕਿ ਜੇ ਮੈਂ ਕਮਾ ਸਕਦਾ ਤਾਂ ਤੁਸੀਂ ਵੀ ਕਮਾ ਸਕਦੇ ਮੈਂ ਉਹਨਾਂ ਦਾ 2 ਸਾਲ ਪਹਿਲਾਂ ਸਿੱਖਿਆ ਸੀ ਮੇਰਾ ਨਾਲ ਹੋਰ ਵੀ ਬਿਜ਼ਨਸ ਹੈ ਆਪਣਾ ਕੰਮ ਮੈਂ ਆਪਣੇ ਕੰਮ 'ਚ ਬੀਜ਼ੀ ਸੀ ਮੈਂ ਕਿਹਾ ਚਲੋ ਸਾਈਡ ਬਾਈ ਸਾਈਡ ਜੇ ਵੀ ਕੰਮ 'ਚ ਆਪਾਂ ਜੇ ਹੱਥ ਅਜਮਾ ਸਕਦੇ ਆ ਤੇ ਅਸੀਂ ਵੀ ਪੈਸੇ ਅਰਨ ਕਰ ਸਕਦੇ ਆ ਪਰ ਪਾਜੀ ਨੇ ਇੱਕ ਬੜੇ ਸੋਖੇ ਜਿਹੇ ਤਰੀਕੇ ਨਾਲ ਸਿਖਾਇਆ ਜਿੱਦਾਂ ਪੰਜਾਬੀ ਗੇ ਲੇਮਨਸ ਥਿਊਰੀ ਨਾਲ ਸਿਖਾਇਆ ਕੰਮ ਉਹ ਵੀ ਪੰਜਾਬੀ ਚ ਨਹੀਂ ਤਾਂ ਉੱਤੇ ਤਾਂ ਬਹੁਤ ਹੈਗੇ ਨੇ ਆ ਸ਼ੇਅਰ ਮਾਰਕੀਟ ਦਾ ਕੰਮ ਸਿਖਾਉਣ ਵਾਲੇ ਜਿਹੜੇ ਕਿ ਹਿੰਦੀ ਬਹੁਤ ਬਹੁਤ ਠੱਗੀਆਂ ਵੀ ਬੜੇ ਮਾਤਰ ਦੇ ਬਿਲਕੁਲ ਠੱਗੀ ਵਾਲਾ ਕੰਮ ਹੀ ਨੇ ਉਹਨਾਂ ਨੇ ਪਾਜੀ ਨੇ ਮੈਂ ਪਹਿਲਾਂ ਕਲੀਅਰ ਕੀਤਾ ਕਿ ਜੇ ਤੁਹਾਨੂੰ 2 ਦਿਨ ਚ ਮੇਰਾ ਕੰਮ ਪਸੰਦ ਆਂਦਾ ਤੁਸੀਂ ਮੇਰੇ ਤੋਂ ਕੰਟੀਨਿਊ ਕਰੋ ਨਹੀਂ ਤਾਂ ਤੁਹਾਡੇ ਪੈਸੇ ਵਾਪਸ 1000 ਰੁਪਏ ਉਹਨਾਂ ਨੇ ਪਹਿਲਾਂ ਲਿਆ ਸੀ ਜੇ ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਪਸੰਦ ਆਏ ਕੰਮ ਤੇ ਕੰਟੀਨਿਊ ਕਰੋ ਨਹੀਂ ਪਸੰਦ ਆਏਗਾ ਕੰਮ ਤੇ ਤੁਸੀਂ ਆਪਣੇ ਪੈਸੇ ਮੇਰੇ ਤੋਂ ਲੈ ਸਕਦੇ ਹੋ ਵਾਪਸ ਵਿਦਆਊਟ ਐਨੀ ਕੁਐਸਚਨ ਜਿਹੜਾ ਬੰਦਾ ਇੰਨੀ ਧੰਦੇ ਨਾਲ ਗੱਲ ਕਰ ਸਕਦਾ ਇਟ ਮੀਨ ਉਹਦੇ ਚ ਕੋਈ ਕੁਝ ਪੱਲੇ ਹੈਗਾ ਸੀ ਤਾਂ ਹੀ ਅਗਲਾ ਗੱਲ ਕਰਦਾ ਸੀ ਕਿ ਭਾਈ ਮੈਂ ਕੰਮ ਸਿਖਾਉਂ ਹਾਂ ਕੋਈ ਐਦਾਂ ਦੇ ਵੀ ਯੂਟਿਊਬਰ ਆ ਗਏ ਨੇ ਕੰਮ ਪੈਸੇ ਖਾਂ ਖਾਂ ਬਿਲਕੁਲ ਸਿੰਪਲ ਸਿੰਪਲ ਸ਼ੋਅ ਬਹੁਤ ਕੁਝ ਕਰਨਗੇ ਆ ਕਰਤਾ ਜੀ ਉਹ ਕਰਤਾ ਇੰਨੇ ਲੱਖ ਕਮਾ ਲਏ ਸ਼ੋਅ ਨਹੀਂ ਸੀ ਸ਼ੋਰ ਹਾਂ ਹਾਂ ਪੱਲੇ ਸੀਗੇ ਭਾਜੀ ਪੱਲੇ ਸੀਗਾ ਬੰਦੇ ਦੇ ਐਵੇਂ ਗੱਲ ਨਹੀਂ ਤੁਸੀਂ ਆਪ ਦੇਖਿਆ ਹੋਣਾ ਜਿੱਨਾ ਇਕੱਠਾ ਇਕੱਠਾ ਹੋਇਆ ਸੰਗਤ ਕਿੰਨੀ ਜੁੜੀ ਆ ਕਿਉਂ ਜੁੜੀ ਹੈ ਕਿ ਅਗਲੇ ਦੇ ਕੁਝ ਹੈਗਾ ਸੀ ਉਹਦੇ ਕੋਲ ਗੁੰਨ ਸਿਗਾ ਬੰਦੇ ਦੀ ਬੰਦੇ ਨੇ ਆਪਣੀ ਕਾਬਲੀਅਤ ਸ਼ੋਅ ਕੀਤੀ ਆਗੇ ਚਾਰ ਪੰਜ ਸਾਲਾਂ ਜੀ ਬੰਦਾ ਕਿੱਥੋਂ ਦਾ ਕਿੱਥੇ ਯੱਕਦਮ ਆ ਜੇ ਇਦਾਂ ਦਾ ਕੋਈ ਬਿਜ਼ਨਸ ਤਾਂ ਕੋਈ ਹੈ ਰਾਈਸ ਨਹੀਂ ਦਾਦਾ ਮਿਹਨਤ ਮਿਹਨਤ ਪਿਓਰ ਮਿਹਨਤ ਪਿਓਰ ਮਿਹਨਤ ਮਿਹਨਤ ਹੈ ਪਿਓਰ ਮਿਹਨਤ ਹੀ ਕਹਾਵਾਂਗੇ ਜੀ ਇਹ ਤਾਂ ਹੱਡ ਭਲਵੀ ਮਿਹਨਤ ਕਹਿ ਲੋ ਜਾਂ ਜਿੱਦਾਂ ਵੀ ਸਮਾਰਟ ਵਰਕ ਕਹਿ ਲੋ ਅੱਜ ਦੇ ਡੇਟ ਚ ਕਹਿੰਦੇ ਹਾਰਡ ਵਰਕ ਨਾਲੋਂ ਸਮਾਰਟ ਵਰਕ ਜ਼ਿਆਦਾ ਚੱਲਦਾ ਭਾਜੀ ਸਮਾਰਟ ਵਰਕ ਵੀ ਕੀਤਾ ਤੱਜ ਕਰਕੇ ਕਿੱਥੇ ਕਿੱਥੇ ਪਹੁੰਚੇ ਬੜਾ ਜਿਹੜੀ ਘਟਨਾ ਹੋਈ ਹੈ ਇਹਨੇ ਜੰਜੋੜ ਕੇ ਰੱਖਤਾ ਕਿ ਜਿੰਨੇ ਕੜੜੇ ਸ਼ਬਦਾਂ ਜਿਹਦੀ ਨਿੰਦਾ ਕੀਤੀ ਜਾਵੇ ਉਨਾ ਹੀ ਘੱਟ ਆ ਉਹ ਬੰਦਾ ਕਹਿੰਦਾ ਚੱਲ ਸਰਟੀਫਿਕੇਟ ਮਾਰ ਕੇ ਬੰਦਾ ਡਰਾ ਦਿਓ ਕੋਈ ਗੱਲ ਨਹੀਂ ਪਰ ਜਾਨੋਂ ਮਾਰ ਦੇਣਾ ਇਹ ਤਾਂ ਭਾਜੀ ਬਹੁਤ ਮਾੜਾ ਕੰਮ ਕੀਤਾ ਮੈਂ ਵਿਸ਼ਵਾਸ ਨਹੀਂ ਕਰ ਸਕਿਆ ਮੈਂ ਪਹਿਲਾਂ ਨਹੀਂ ਆ ਸਕਿਆ ਤੁਹਾਨੂੰ ਪਤਾ ਕਿੰਨਾ ਲੱਗਿਆ ਮੈਂ ਭਾਜੀ ਇੰਸਟਾਗ੍ਰਾਮ ਦੇ ਭਾਜੀ ਨਾਲ ਮੈਂ ਜੁੜਿਆ ਹੋਇਆ ਉੱਥੇ ਮੈਂ ਭੱਜਦੀ ਦੇਖਦਾ ਲੈਣਾ ਅਪਡੇਟਸ ਤੇ ਜਦੋਂ ਮੈਨੂੰ ਪਤਾ ਲੱਗਾ ਮੈਂ ਸ਼ੌਕਡ ਹੋ ਗਿਆ ਮੈਂ ਮੇਰਾ ਬੇਟਾ ਕਹਿੰਦਾ ਪਾਪਾ ਆ ਦੇਖਿਓ ਮੈਂ ਸ਼ੌਕ ਮੈਂਗਾ ਯਾਰ ਆ ਕੀ ਹੋ ਗਿਆ ਵੈਰੀ ਸੈਡ ਨਿਊਜ਼ ਮੈਂ ਜਮੀਨ ਥਲ ਪੈਰਾ ਥਲ ਜਮੀਨ ਉੱਤੇ ਨਿਕਲ ਗਈ ਜੀ ਆ ਕੀ ਕੰਮ ਬਣ ਗਿਆ ਤੇ ਫਿਰ ਸੰਸਕਾਰ ਮੋਕੇ ਨਹੀਂ ਆ ਸਕਿਆ ਮੈਂ ਕਹਿੰਦਾ ਨਹੀਂ ਅੱਜ ਇਸ ਅੰਤਿਮ ਅਰਦਾਸ ਹੋ ਰਹੀ ਹੈ ਤੁਹਾਨੂੰ ਇੱਕ ਜ਼ਿੰਦਗੀ ਨਵੀਂ ਵੀ ਦਿੱਤੀ ਉਹਨਾਂ ਨੇ ਭਾਜੀ ਬਿਲਕੁਲ ਇੱਕ ਗੁਣਤ ਸਵ ਨਵਾਂ ਸਿਖਾਇਆ ਮੇਰੀ ਆਪਣੀ ਡਰੇਡ ਆਪਣਾ ਕੰਮ ਕਰਦਾ ਪਰ ਇੱਕ ਨਵੀਂ ਲਾਈ ਸਗਾਈ ਕਿ ਯਾਰ ਤੁਸੀਂ ਸਾਈਡ ਬਾਈ ਸਾਈਡ ਇਹ ਵੀ ਕੰਮ ਕਰ ਸਕਦੇ ਹੋ ਕੰਪਿਊਟਰ ਤੇ ਬਹਿਣਾ ਮੇਰਾ ਵੀ ਕੰਪਿਊਟਰ ਦਾ ਹੀ ਕੰਮ ਹੈ ਕੰਪਿਊਟਰ ਤੇ ਬਹਿ ਕੇ ਨਾਲ-ਨਾਲ ਨਾਲ ਤੁਸੀਂ ਇਹ ਵੀ ਹੱਥ-ਪੈਰ ਆਪਣੀ ਮਿਹਨਤ ਕਰ ਕੇ ਟਾਈਮ ਲਗਾ ਕੇ ਤੁਸੀਂ ਇਹ ਵੀ ਗੁਣ ਅਡਾਪਟ ਕਰ ਗਏ ਪੈਸੇ ਕਮਾ ਸਕਦੇ ਮੈਂ ਤਾਂ ਇਹ ਭਾਜੀ ਮੇਕੋ ਤਾਂ ਹੁਣ ਲਫ਼ਜ਼ ਨਹੀਂ ਹੈਗੇ ਮੈਂ ਭਾਜੀ ਕੀ ਵਡਿਆਈ ਕਰਾਂ ਹਰ ਕਹਣਗੇ ਬੰਦਾ ਚਲਾ ਗਿਆ ਹੁਣ ਵਡਿਆਈ ਕਰੀ ਜਾਂਦਾ ਇਹਦੀ ਬਟ ਨਹੀਂ ਭਾਜੀ ਉਹ ਵਡਿਆਈ ਦੇ ਕਾਬਲ ਸੀਗਾ ਡਿਜ਼ਰਵ ਕਰਦੇ ਆ ਸੀ ਭਾਜੀ ਉਹ ਕਹਿੰਦੇ ਪਹਿਲਾਂ ਡਿਜ਼ਰਵ ਤੇ ਥੈਂ ਡਿਜ਼ਾਇਰ ਉਹ ਬਾਕੀ ਉਹ ਡਿਜ਼ਰਵ ਕੀਤਾ ਫਿਰ ਡਿਜ਼ਾਇਰ ਕੀਤਾ ਅਗਲੇ ਨੇ ਗੱਡੀਆਂ ਲਈਆਂ ਜੋ ਵੀ ਕੀਤਾ ਬਟ ਵਾਈਗੂ ਨੇ ਉਹਨੂੰ ਕਿਰਪਾ ਕੀਤੀ ਤੇ ਅਸੀਂ ਫੇਰ ਹੀ ਕੰਮ ਬਣਿਆ ਨਾ ਬਿਨਾਂ ਕਿਰਪਾ ਤੋਂ ਵਾਈਗੂ ਦੀ ਮਿਹਨਤ ਉਹ ਬੰਦੇ ਦੀ ਕੁਝ ਨਹੀਂ ਹੁੰਦਾ ਭਾਜੀ ਐਵੇਂ ਗੱਲਾਂ ਗਲੋਰ ਜੋ ਮਰਜੀ ਬਣਾਈ ਜਾਏ ਉਹ ਨਹੀਂ ਕੰਮ ਕੀਤਾ ਭਾਜੀ ਨੇ ਮਿਹਨਤ ਕੀਤੀ ਵਾਹਿਗੁਰੂ ਨੇ ਕਿਰਪਾ ਕਰਤੀ ਹੋਰ ਕੀ ਚਾਹੀਦਾ ਬੰਦੇ ਨੂੰ ਬੰਦਾ ਇਹ ਹੀ ਕੁਛ ਕਹਿੰਦਾ ਮੈਂ ਕਿ ਮਿਹਨਤ ਕਰਾਂ ਰਹਿਮਤ ਤੇਰੀ ਹੋ ਜਾਵੇ ਫਿਰ ਵਾਰੇ ਨਿਆਰੇ ਆ ਪਰ ਆ ਵਾਰੇ ਨਿਆਰੇਆਂ ਚੋ ਭਾਜੀ ਨਾਲ ਲਾਹ ਕੰਮ ਹੋ ਜੇ ਬੜੀ ਮਾੜੀ ਗੱਲ ਬੜੀ ਮਾੜੀ ਮੈਂ ਕਿਹਾ ਭਾਜੀ ਮੇਰੇ ਪੈਰਾ ਤੋਂ ਜ਼ਮੀਨ ਨਿਕਲ ਗਈ ਕਿੱਦਾਂ ਯਕੀਨ ਕਰਾਂ ਯਾਰ ਬੰਦਾ ਕਹਿੰਦਾ ਯਾਰ ਕਿਸੇ ਨੇ ਫੇਕ ਪੋਸਟ ਪਾ ਆਤੀ ਆ ਐਵੇਂ ਤੁਹਾਨੂੰ ਪਤਾ ਅੱਜਕੱਲ ਫੇਕ ਵੀ ਬੜਾ AI ਦਾ ਜ਼ਮਾਨਾ ਹੈ ਤੇ AI ਨਾਲ ਜਨਰੇਟ ਕਰਕੇ ਕੁਝ ਵੀ ਪਾ ਦਿਓ ਬੰਦੇ ਨੂੰ ਡੀਫੇਮ ਕਰਨ ਲਈ ਬਟ ਨਹੀਂ ਜਦੋਂ ਵਾਕਈ ਦੋ ਚਾਰ ਇਧਰ ਉਧਰੋਂ ਪਤਾ ਲੱਗਾ ਭਾਜੀ ਨੇ ਜਦ ਦੀ ਲੇਟਿਆਂ ਦੀ ਫੋਟੋ ਦੇਖੀ ਗੱਡੀ ਅੱਗ ਲੱਗੀ ਦੇਖੀ ਤੇ ਫਿਰ ਵਿਸ਼ਵਾਸ ਹੋਇਆ ਯਾਰ ਆਹ ਤਾਂ ਕਦੇ ਤੁਹਾਡੇ ਨਾਲ ਵੈਸੇ ਗੱਲ ਬੱਤ ਹਾਂ ਮੇਰੀ ਭਾਜੀ ਫੋਨ ਤੇ ਹੀ ਗੱਲ ਹੁੰਦੀ ਸੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਪਰਸਨਲੀ ਕਦੀ ਨਹੀਂ ਮਿਲਿਆ ਅੱਜ ਦੇ ਜਿਹੜੇ ਜੁੜਵਾ ਨੇ ਉਹਨਾਂ ਨੂੰ ਦੇਖ ਕੇ ਵੀ ਹੁੰਦਾ ਵੀ ਭਾਜੀ ਦੇਖੋ 2 ਸਾਲ ਦਾ ਮਾਸੂਮ ਕੀ ਆ ਉਹ ਨਾ ਜਸਟ ਪਾਪਾ ਕਹਿਣਾ ਸਿੱਖਿਆ ਅੱਗੋਂ ਪਾਪਾ ਤੇ ਉਹਦਾ ਵਾਇਰਲ ਨੇ ਕੋ ਨજર ਨਹੀਂ ਆਉਣਾ ਦਾਦਾ ਦਾਦੀ ਨੇ ਮੰਮੀ ਨੇ ਵਾਟੇਵਰ ਹੋਰ ਇਤਿਜ਼ਾਰ ਨੇ ਪਰ ਜਿਹੜੋ ਪਿਓ ਦਾ ਕਿਰਦਾਰ ਪਿਓ ਹੀ ਨਿਭਾ ਸਕਦਾ ਭਾਜੀ ਹੋਰ ਕੋਈ ਨਹੀਂ ਨਿਭਾ ਸਕਦਾ ਜੋ ਮਰਜੀ ਕਰੀਏ ਕਹਿੰਦੇ ਨਾ ਲੱਖ दारू ਇੱਕ ਕਿਓ ਸੋ ਚਾਚਾ ਇੱਕ ਪਿਓ ਉਹ ਚੀਜ਼ ਹੈ ਕਿ ਭਾਜੀ ਪਿਓ ਨਹੀਂ ਨਜ਼ਰ ਮਿਲਣਾ ਜੋ ਮਰਜੀ ਕਰ ਲੋ ਦੁਨੀਆ ਤੇ ਬਾਕੀ ਆਪਾਂ ਦੇ ਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਮਾੜਾ ਟਾਈਮ ਆਇਆ ਹੁਣ ਬਾਈ ਨੂੰ ਕਈ ਅਰਦਾਸ ਕਰਾਂਗੇ ਕਿ ਪਰਿਵਾਰ ਚ ਪਾਣਾ ਮਨੂ ਦਾ ਬਲ ਬਖਸ਼ਣ ਪਰਵਾਹ ਦੇ ਥੈਂਕ ਯੂ